ਕੇਂਦਰ ਸਰਕਾਰ ਕਿਸਾਨਾਂ ਨੂੰ ਆਰਥਿਕ ਸਹਾਇਤਾ ਦੇਣ ਲਈ ਪੀਐਮ ਕਿਸਾਨ ਯੋਜਨਾ ਚਲਾ ਰਹੀ ਹੈ। ਹੁਣ ਤੱਕ ਇਸ ਯੋਜਨਾ ਦੀਆਂ 21 ਕਿਸ਼ਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਹਨ। ਹੁਣ ਕਿਸਾਨਾਂ ਨੂੰ ਉਡੀਕ ਆ ਵੀ ਸਾਨੂੰ 22ਵੀਂ ਕਿਸ਼ਤ ਕਦੋਂ ਮਿਲੂਗੀ। ਇਸ ਯੋਜਨਾ ਦੇ ਤਹਿਤ ਹਰ ਯੋਗ ਕਿਸਾਨਾਂ ਨੂੰ ਹਰ ਸਾਲ 6000 ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਹੈ। ਪਿਛਲੀ ਕਿਸ਼ਤ 19 ਨਵੰਬਰ 2025 ਨੂੰ ਜਾਰੀ ਕੀਤੀ ਗਈ ਸੀ, ਜਿਸ ਵਿੱਚ 9 ਕਰੋੜ ਤੋਂ ਵੱਧ 2000 ਦੀ ਕਿਸ਼ਤ ਕਿਸਾਨਾਂ ਦੇ ਖਾਤੇ ਦੇ ਵਿੱਚ ਭੇਜੀਆਂ ਗਈਆਂ ਸਨ, ਜੋ ਹਰ ਸਾਲ 6000 ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਆਨਲਾਈਨ ਪਾਇਆ ਜਾਂਦਾ 2000 ਰੁਪਏ ਦੀ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ। ਉਸ 2000 ਰੁਪਏ ਦੇ ਵਿੱਚ ਇੱਕ ਬਦਲਾਅ ਹੋਊਗਾ ਬਹੁਤ ਵੱਡਾ। ਉਹ ਕਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਇਹ 2000 ਰੁਪਈਆ ਕਿਸ਼ਤ ਨਹੀਂ ਮਿਲੇਗੀ ਤੇ ਸਰਕਾਰ 22ਵੀਂ ਕਿਸ਼ਤ ਕਦੋਂ ਦੇਵੇਗੀ, ਉਹਦੀ ਹਜੇ ਤੱਕ ਕੋਈ ਤਰੀਕ ਨਹੀਂ ਦੱਸੀ। ਫਰਵਰੀ 2026 ਦੇ ਅੰਤ ਤੱਕ ਜਾਰੀ ਕੀਤੀ ਜਾ ਸਕਦੀ ਹੈ। ਸਰਕਾਰ ਦੇ ਜੋ ਨਿਯਮ ਨੇ, ਨਿਯਮ ਦੇ ਅਨੁਸਾਰ ਜਿਨ੍ਹਾਂ ਕਿਸਾਨਾਂ ਨੇ ਪ੍ਰਕਿਰਿਆਵਾਂ ਪੂਰੀਆਂ ਨਹੀਂ ਕੀਤੀਆਂ ਤੇ ਉਹਨਾਂ ਕਿਸਾਨਾਂ ਨੂੰ ਇਹ ਕਿਸ਼ਤ ਨਹੀਂ ਮਿਲੂਗੀ, ਜਿਵੇਂ ਕਿ eKYC ਪੂਰੀ ਨਾ ਹੋਣਾ। ਜਿਨ੍ਹਾਂ ਕਿਸਾਨਾਂ ਦੀ eKYC ਪੂਰੀ ਨਹੀਂ ਹੋਈ ਹੁਣ ਤੱਕ ਨਵੇਂ ਸਾਲ ਦੇ ਵਿੱਚ ਵੀ, ਤਾਂ ਉਹਨਾਂ ਕਿਸਾਨਾਂ ਨੂੰ ਇਹ ਕਿਸ਼ਤ ਰੋਕ ਦਿੱਤੀ ਜਾਊਗੀ। ਤੇ ਦੂਜਾ ਸਟੈਪ, ਆਧਾਰ ਕਾਰਡ ਬੈਂਕ ਨਾਲ ਲਿੰਕ ਨਾ ਹੋਣਾ। ਜਿਨ੍ਹਾਂ ਕਿਸਾਨਾਂ ਦਾ ਆਧਾਰ ਕਾਰਡ ਬੈਂਕ ਨਾਲ ਲਿੰਕ ਨਹੀਂ ਹੋਇਆ ਹਜੇ ਤੱਕ, ਤਾਂ ਉਹਨਾਂ ਨੂੰ ਵੀ ਇਹ ਕਿਸ਼ਤ ਨਹੀਂ ਦਿੱਤੀ ਜਾਊਗੀ। ਬੈਂਕ ਖਾਤੇ ਦਾ ਗਲਤ ਹੋਣਾ ਜਾਂ IFSC code ਦਾ ਗਲਤ ਹੋਣਾ, ਤਾਂ ਇਸ ਦੀ ਵਜ੍ਹਾ ਕਰਕੇ ਵੀ ਤੁਹਾਡੀ ਇਹ ਕਿਸ਼ਤ ਰੋਕੀ ਜਾ ਸਕਦੀ ਹੈ। ਦਸਤਾਵੇਜ਼ ਦੇ ਵਿੱਚ ਕੋਈ ਗਲਤੀ ਜਾਂ ਕੋਈ ਤੁਸੀਂ ਨਵੀਂ ਅਪਡੇਟ ਉਸ ਵਿੱਚ ਨਹੀਂ ਕਰਵਾਈ, ਤਾਂ ਉਸ ਦੀ ਵਜ੍ਹਾ ਕਰਕੇ ਵੀ ਤੁਹਾਡਾ ਇਹ ਨਾਮ ਸੂਚੀ ਵਿੱਚੋਂ ਹਟ ਸਕਦਾ ਵਾ। ਤੇ ਹੁਣ ਸਿਰਫ ਉਹਨਾਂ ਕਿਸਾਨਾਂ ਨੂੰ ਲਾਭ ਮਿਲੂਗਾ ਜਿਨ੍ਹਾਂ ਕਿਸਾਨਾਂ ਦੇ ਨਾਮ ਫਾਰਮਰ ਰਜਿਸਟਰੀ ਵਿੱਚ ਦਰਜ ਹੋਵੇਗਾ। ਤੇ ਜੇ ਹੁਣ ਤੁਸੀਂ ਆਪਣਾ ਸਟੇਟਸ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਹਾਡੇ ਇਸ ਵਿੱਚ ਕੋਈ ਗੜਬੜ ਤਾਂ ਨਹੀਂ, ਜੋ ਮੈਂ ਤੁਹਾਨੂੰ ਸਟੈਪ ਦੱਸੇ ਨੇ, ਤਾਂ ਤੁਸੀਂ ਇਸ ਦੀ ਘਰ ਬੈਠੇ ਵੀ ਜਾਂਚ ਲੈ ਸਕਦੇ ਹੋ ਜਾਂ ਕਿਸੇ ਕੈਫੇ ਵਿੱਚ ਜਾ ਕੇ ਵੀ ਤੁਸੀਂ ਜਾਂਚ ਲੈ ਸਕਦੇ ਹੋ। ਘਰ ਵਿੱਚ ਬੈਠ ਕੇ ਇਸ ਦੀ ਜਾਂਚ ਆਪਾਂ ਕਿਵੇਂ ਲੈ ਸਕਦੇ ਹਾਂ? ਕਿਸਾਨ ਯੋਜਨਾ ਦੀ ਇੱਕ ਵੈਬਸਾਈਟ ਆ pmkisan.gov.in, ਤੇ ਸਰਚ ਕਰਕੇ ਤੁਸੀਂ ਵੈਬਸਾਈਟ ਤੇ ਜਾਓਗੇ ਤਾਂ ਤੁਸੀਂ ਆਪਣਾ ਸਟੇਟਸ ਘਰ ਬੈਠੇ ਵੀ ਚੈੱਕ ਕਰ ਸਕਦੇ ਹੋ। ਇਸ ਵਿੱਚ ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਆਧਾਰ ਕਾਰਡ eKYC ਸਹੀ ਆ ਜਾਂ ਗਲਤ ਆ। ਤੇ ਇਸ ਵਿੱਚ ਤੁਸੀਂ ਇਹ ਵੀ ਸਰਚ ਕਰ ਸਕਦੇ ਹੋ ਵੀ ਤੁਹਾਡਾ ਬੈਂਕ ਖਾਤਾ, ਆਧਾਰ ਕਾਰਡ ਜਾਂ eKYC ਸਹੀ ਆ ਜਾਂ ਗਲਤ ਆ। ਤੇ ਮੈਂ ਹੁਣ ਤੁਹਾਨੂੰ ਸਭ ਕੁਝ ਦੱਸ ਹੀ ਦਿੱਤਾ ਵਾ, ਤੇ ਆਪਣਾ ਜਲਦੀ ਤੋਂ ਜਲਦੀ ਬਾਇਓਡਾਟਾ ਚੈੱਕ ਕਰ ਲਵੋ, ਤੇ ਜੇ ਕੋਈ ਅਪਡੇਟ ਕਰਨ ਵਾਲੀ ਆ ਜਾਂ ਕੋਈ ਗਲਤੀ ਆ ਤਾਂ ਉਸ ਨੂੰ ਸਹੀ ਕਰਕੇ ਇਹ 2000 ਰੁਪਏ ਦੀ ਜੋ ਕਿਸ਼ਤ ਆਉਣ ਵਾਲੀ ਆ ਆਪਣੇ ਖਾਤੇ ਦੇ ਵਿੱਚ ਪਵਾ ਲਵੋ।